Punjab ਅਤੇ ਹਿਮਾਚਲ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਪੰਜਾਬ ਦੇ ਕਈ ਏਰੀਏ ਜਾਂ ਫਿਰ ਚੋਆਂ ਦੇ ਵਿੱਚ ਪਾਣੀ ਭਰ ਚੁੱਕਾ ਆ। ਜਿਨ੍ਹਾਂ ਚੋਆਂ ਦੇ ਵਿੱਚ ਕਦੀ ਪਾਣੀ ਨਹੀਂ ਸੀ ਆਇਆ, ਉਹਨਾਂ ਚੋਆਂ ਦੇ ਵਿੱਚ ਵੀ ਹੁਣ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ। ਮੇਰੇ ਪਿੱਛੇ ਤੁਸੀਂ ਦੇਖੋ ਕਿ ਇਹ ਭੰਗੀ ਚੋਅ ਆ, ਹੁਸ਼ਿਆਰਪੁਰ ਦੇ ਵਿੱਚ ਅਸੀਂ ਖੜੇ ਆ। ਬਹੁਤ ਜ਼ਿਆਦਾ ਪਾਣੀ ਇਸ ਚੋਅ ਦੇ ਵਿੱਚੋਂ ਲੰਘਦਾ ਹੋਇਆ ਤੁਸੀਂ ਦਿਖਾਈ ਦੇ ਰਿਹਾ ਤੁਹਾਨੂੰ। ਹਾਲਾਂਕਿ ਇੱਥੋਂ ਦੀਆਂ ਤਸਵੀਰਾਂ ਵੀ ਕੁਝ ਆਈਆਂ ਸੀ ਕਿ ਇੱਕ ਜਗ੍ਹਾ ਦੇ ਉੱਪਰ ਗੱਡੀ ਕਿਸੇ ਨੇ ਵਸਾਈ ਹੋਈ ਹੈ, ਕੁਝ ਦੋ ਲੋਕ ਜਿਹੜੇ ਆ ਉਹ ਇਸ ਚੋਅ ਦੇ ਵਿੱਚ ਡਿੱਗ ਵੀ ਪਏ ਸੀ, ਕਿਉਂਕਿ ਲੋਕ ਹਟਦੇ ਨਹੀਂ ਕਈ ਵਾਰੀ ਵੀ ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਆ, ਲੋਕ ਫਿਰ ਵੀ ਸੋਚਦੇ ਨੇ ਵੀ ਅਸੀਂ ਇਸ ਨੂੰ ਪਾਰ ਕਰ ਲਵਾਂਗੇ। ਪਾਣੀ ਹਾਲਾਂਕਿ ਹੁਣ ਤਾਂ ਥੋੜ੍ਹਾ ਜਿਹਾ ਘਟਿਆ ਆ, ਕਿਉਂਕਿ ਲਗਾਤਾਰ ਹਿਮਾਚਲ ਦੇ ਵਿੱਚ ਵੀ ਮੀਂਹ ਪੈ ਰਹੇ ਨੇ, ਪੰਜਾਬ ਦੇ ਵਿੱਚ ਵੀ ਮੀਂਹ ਪੈ ਰਹੇ ਨੇ। ਕੱਲ੍ਹ ਜਿਵੇਂ ਬਹੁਤ ਜ਼ਿਆਦਾ ਮੀਂਹ ਪੰਜਾਬ ਦੇ ਵਿੱਚ ਵੀ ਪਿਆ, ਲਗਾਤਾਰ ਹੀ ਸਵੇਰ ਤੋਂ ਪੈ ਰਿਹਾ ਸੀ, ਸ਼ਾਮ ਤੱਕ ਰਾਤ ਤੱਕ ਮੀਂਹ ਬਹੁਤ ਜ਼ਿਆਦਾ ਪਿਆ ਸੀਗਾ, ਜਿਸ ਤੋਂ ਬਾਅਦ ਇਹ ਹਾਲਾਤ ਜਿਹੜੇ ਆ ਹੁਣ ਬਣ ਚੁੱਕੇ ਨੇ। ਪੰਜਾਬ ਪੂਰੇ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਹੋਇਆ ਆ ਤੇ ਜਿਹੜੇ ਦਰਿਆਵਾਂ ਦੇ ਕੰਢੇ ਦੇ ਉੱਤੇ ਪਿੰਡ ਵਸੇ ਹੋਏ ਨੇ ਜਾਂ ਜੋ ਲੋਕ ਰਹਿੰਦੇ ਨੇ, ਉਹਨਾਂ ਨੂੰ ਵੀ ਦਰਿਆਵਾਂ ਤੋਂ ਪਿੱਛੇ ਰਹਿਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਹੁਕਮ ਦਿੱਤੇ ਗਏ ਨੇ। ਤੇ ਇਹ ਚੋਅ ਤੁਸੀਂ ਦੇਖੋ ਵੀ ਪਾਣੀ ਦੀ ਰਫ਼ਤਾਰ ਕਿੰਨੀ ਤੇਜ਼ ਹੈ, ਲੋਕ ਫਿਰ ਵੀ ਨਹੀਂ ਹਟਦੇ। ਲੋਕ ਦੇਖੋ ਵੀ ਕੋਸ਼ਿਸ਼ ਕਰਦੇ ਆ ਵੀ ਅਸੀਂ ਪਾਰ ਕਰ ਲਈਏ, ਪਰ ਇਸ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਇੱਕ ਰੈਸਕਿਊ ਟੀਮ ਤਿਆਰ ਕੀਤੀ ਗਈ ਹੈ। ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈ ਉਹ ਰੈਸਕਿਊ ਦੀ ਲਈ ਖੜੀ ਹੋਈ ਹੈ ਤੇ ਇਹ ਦੇਖੋ ਵੀ ਇਸ ਤਰੀਕੇ ਨਾਲ ਰੋਕਦੇ ਆ। ਬਾਈ ਜੀ, ਤੁਸੀਂ ਜਿਵੇਂ ਇਹ ਇਹ ਰਸਤਾ ਆ, ਇਹ ਭੰਗੀ ਚੋਅ ਆ, ਰਸਤਾ ਬਹੁਤ ਵਗਦਾ ਵੀ ਹੈ, ਲੋਕ ਹਟਦੇ ਨਹੀਂ, ਫਿਰ ਵੀ ਲੋਕ ਆਉਂਦੇ ਨੇ ਇੱਧਰ ਨੂੰ। ਤੇ ਇੱਥੋਂ ਦੇ ਹਾਲਾਤ ਕੀ ਸੀਗੇ ਥੋੜ੍ਹਾ ਜਿਹਾ ਪਹਿਲਾਂ ਦੱਸਿਓ ਵੀ ਘੰਟਾ ਕੁ ਪਹਿਲਾਂ ਕੀ ਸੀਗੇ ਤੇ ਹੁਣ ਥੋੜ੍ਹੇ ਜਿਹੇ ਠੀਕ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅਸੀਂ ਮੈਡਮ ਜਿਹੜਾ ਡਿਪਟੀ ਕਮਿਸ਼ਨਰ ਮੈਡਮ ਨੇ, ਉਹਨਾਂ ਦੀਆਂ ਹਦਾਇਤਾਂ ਨੂੰ ਪਾਲਣ ਪਾਲਣਾ ਕਰਦੇ ਹੋਏ ਸਾਡੀ ਜਿਹੜੀ ਇੱਥੇ ਰੈਸਕਿਊ ਟੀਮ ਪੰਜਾਬ ਹੋਮਗਾਰਡ ਅਤੇ ਸਿਵਲ ਡਿਫੈਂਸ ਦੀ ਹੈ, ਸਾਨੂੰ ਇੱਥੇ ਤੈਨਾਤ ਕੀਤਾ ਗਿਆ ਹੈ। ਲੋਕਾਂ ਨੂੰ ਕਾਫੀ ਸਮਝਾਉਣ ਦੇ ਬਾਵਜੂਦ ਵੀ ਲੋਕ ਜਿਹੜੇ ਉਹ ਨਹੀਂ ਹਟਦੇ ਹੈ। ਇਹਨਾਂ ਨੂੰ ਕਾਫੀ ਜਿਹੜਾ ਕਿ ਅਵੇਅਰਨੈਸ ਇਹਨਾਂ ਨੂੰ ਸਮਝਾਉਂਦੇ ਪਏ ਆ, ਇਹਨਾਂ ਨੂੰ ਅਗਾਹ ਕੀਤਾ ਜਾਂਦਾ, ਲੇਕਿਨ ਲੋਕ ਇਹਨਾਂ ਪਾਲਣਾ ਦੀ ਜਿਹੜੇ ਉਹ ਪਾਲਣਾ ਨਹੀਂ ਕਰਦੇ ਹੈ, ਰੂਲ ਨਹੀਂ ਫੋਲੋ ਕਰਦੇ ਹੈ। ਇੱਕ ਤਾਂ ਵੈਸੇ ਹੀ ਜਿਹੜਾ ਇਹ ਰਸਤਾ ਜਾ ਰਿਹਾ, ਇਹਦੀ ਹਾਸਤਾ ਜਿਹੜੀ ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਇਸ ਦੇ ਵਿੱਚ ਕਾਫੀ ਟੋਏ ਟੱਪੇ ਆ, ਲੇਕਿਨ ਲੋਕੀ ਮੰਨਦੇ ਨਹੀਂ। ਕੱਲ੍ਹ ਵੀ ਗੱਡੀ ਇੱਕ ਫਸ ਗਈ ਸੀ ਥਾਰ, ਉਹ ਰੈਸਕਿਊ ਕੀਤੀ। ਉਸ ਤੋਂ ਪਹਿਲਾਂ ਮੋਟਰਸਾਈਕਲ ਵਾਲੇ ਰੈਸਕਿਊ ਕੀਤੇ ਆ। ਸਾਡੇ ਜਿਹੜੇ ਪੰਜਾਬ ਹੋਮਗਾਰਡ ਦੇ ਡਿਸਟ੍ਰਿਕਟ ਕਮਾਂਡਰ ਸ਼੍ਰੀ ਰਵੇਲ ਸਾਹਿਬ ਜੀ ਤੇ ਸਾਡੇ ਸੀਟੀਸੀ ਸਾਹਿਬ ਮਨਿੰਦਰ ਸਿੰਘ ਹੀਰਾ ਤੇ ਸਾਡੇ ਰੈਸਕਿਊ ਟੀਮ ਦੇ ਇੰਚਾਰਜ ਦਵਿੰਦਰ ਸਿੰਘ ਬੱਧਣ ਜੀ, ਜਿਨ੍ਹਾਂ ਨੇ ਸਾਨੂੰ ਸਵੇਰੇ ਕਾਲ ਕੀਤੀ ਕਿ ਭੰਗੀ ਚੋਅ ਵਿੱਚ ਕਾਫੀ ਪਾਣੀ ਆਇਆ ਹੋਇਆ ਹੈ, ਤੇ ਜਦੋਂ ਹੀ ਉਹਨਾਂ ਦੀ ਸਾਨੂੰ ਕਾਲ ਆਈ ਤੇ ਜਿਹੜੀ ਸਾਡੀ ਰੈਸਕਿਊ ਟੀਮ ਹੈ ਪੰਜਾਬ ਹੋਮਗਾਰਡ ਦੀ ਤੇ ਸਿਵਲ ਡਿਫੈਂਸ ਦੀ, ਉਹ ਇੱਥੇ ਪਹੁੰਚ ਗਈ ਹੈ ਤੇ ਆਪਣਾ ਜਿਹੜਾ ਆ ਕੇ ਮੌਕਾ ਸੰਭਾਲਿਆ। ਲੋਕਾਂ ਨੂੰ ਕਾਫੀ
ਅੱਛਾ, ਤੁਹਾਡਾ ਬੇਸਿਕਲੀ ਕੰਮ ਕੀ ਹੈ? ਜਿਵੇਂ ਮੰਨ ਲਓ ਵੀ ਕੋਈ ਲੋਕ ਆਉਂਦੇ ਨੇ, ਜੇ ਕੋਈ ਡਿੱਗ ਜਾਂਦਾ ਤਾਂ ਫਿਰ ਤੁਸੀਂ ਤੁਹਾਡੇ ਕੋਲ ਕਿਹੜੀਆਂ ਸੁੱਖ ਸਾਧਨ ਹੈਗੇ ਜਿਨ੍ਹਾਂ ਨੂੰ ਤੁਸੀਂ ਬਚਾਉਂਦੇ ਹੋ?
ਬਿਲਕੁਲ ਸਰ, ਸਾਡੇ ਕੋਲ ਲਾਈਫ ਜੈਕਟ ਹੈ। ਅਸੀਂ ਲਾਈਫ ਜੈਕਟਾਂ ਪਾ ਕੇ ਆਪਣੇ ਰੱਸੇ ਨਾਲ ਆਪਣਾ ਇੱਕ ਦੂਸਰੇ ਨੂੰ ਬੰਨ੍ਹ ਕੇ ਤੇ ਉਹਨਾਂ ਦੀ ਮਦਦ ਨਾਲ ਅਸੀਂ ਲੋਕਾਂ ਨੂੰ ਰੈਸਕਿਊ ਕੀਤਾ ਜਾਂਦਾ। ਲੇਕਿਨ ਦੇਖੋ ਹੁਣ ਜਿੱਦਾਂ ਕਿ ਉਹ ਸਕੂਟਰੀ ਵਾਲੇ ਅੰਕਲ ਜਾ ਰਹੇ ਆ, ਇਹਨਾਂ ਨੂੰ ਲੋਕਾਂ ਨੂੰ ਸਮਝਾਈਦਾ ਬਥੇਰਾ, ਲੇਕਿਨ ਉਹ ਮੰਨਦੇ ਨਹੀਂ ਹੈਗੇ।
ਹਾਂ, ਇੱਕ ਵਾਰੀ ਆਹ ਦਿਖਾ ਦਿਓ, ਆਹ ਦਿਖਾਇਓ ਗੁਲਸ਼ਨ ਵੀ ਉਹ ਵੇਖ ਲਓ ਵੀ ਜਾਨ ਕੀਮਤੀ ਨਹੀਂ ਗੀ।
ਬਿਲਕੁਲ ਜੀ ਬਿਲਕੁਲ, ਜਾਨ ਦੀ ਪਰਵਾਹ ਨਹੀਂ, ਨਾ ਆਪਣੀ ਜਾਨ ਦੀ ਪਰਵਾਹ ਹੈ, ਨਾ ਆਪਣੇ ਨਾ ਆਪਣੀ ਜਾਨ ਦੀ ਪਰਵਾਹ ਹੈ ਤੇ ਨਾ ਆਪਣੇ ਪਿੱਛੇ ਫੈਮਿਲੀ ਦਾ ਖਿਆਲ ਹੈ ਇਹਨਾਂ ਲੋਕਾਂ ਨੂੰ।
ਇੱਧਰ ਦਿਖਾ ਗੁਲਸ਼ਨ,
ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਥੋੜ੍ਹੀ ਜਿਹੀ ਗਲਤੀ ਕਾਰਨ ਕਿੱਡਾ ਵੱਡਾ ਨੁਕਸਾਨ ਹੋ ਜਾਣਾ ਸਾਨੂੰ, ਫੈਮਿਲੀ ਸਾਡੀ ਫੈਮਿਲੀ ਨੂੰ ਕਿੱਡਾ ਵੱਡਾ ਨੁਕਸਾਨ ਭੁਗਤਣਾ ਪੈਣਾ। ਇੰਨਾ ਇਹਨਾਂ ਨੂੰ ਅਵੇਅਰਨੈਸ ਕਰਨ ਦੇ ਬਾਵਜੂਦ ਵੀ, ਮੈਡਮ ਡਿਪਟੀ ਕਮਿਸ਼ਨਰ ਦੀਆਂ ਹਦਾਇਤਾਂ ਤੋਂ ਬਾਅਦ ਵੀ ਕੁਝ ਲੋਕ ਇਦਾਂ ਦੇ ਆ ਕਿ ਜਿਹੜੇ ਪਾਲਣਾ ਬਿਲਕੁਲ ਨਹੀਂ ਕਰਦੇ। ਹੁਣ ਪਿੱਛੇ ਜੇ ਟਰੈਕਟਰ ਸੀਗੇ, ਟਰੈਕਟਰ ਵਾਲਿਆਂ ਨੂੰ ਕਾਫੀ ਵਾਰ ਇੱਥੋਂ ਮੋੜਿਆ, ਲੇਕਿਨ ਉਹ ਹਟੇ ਨਹੀਂ ਹੈਗੇ। ਫਿਰ ਉਹਨਾਂ ਨੂੰ ਪਿੱਛੋਂ ਜਦੋਂ ਜ਼ਿਆਦਾ ਦਬਕਾ ਜਿਹਾ ਮਾਰਿਆ, ਫਿਰ ਥੋੜ੍ਹਾ ਜਿਹਾ ਉਹ ਪਿੱਛੇ ਵਾਪਸ ਗਏ ਆ। ਨਹੀਂ ਤਾਂ ਲੋਕ ਇਹਨਾਂ ਗੱਲਾਂ ਨੂੰ ਫੋਲੋ ਨਹੀਂ ਕਰਦੇ, ਨਾ ਆਪਣੀ ਜਾਨ ਦੀ ਪਰਵਾਹ ਕਰਦੇ ਤੇ ਨਾ ਆਪਣੇ ਪਰਿਵਾਰ ਬਾਰੇ ਸੋਚਦੇ ਆ ਜੀ।
ਅੱਛਾ, ਕਈ ਵਾਰੀ ਹੁੰਦਾ ਵੀ ਚੋਚ ਜਿਵੇਂ ਮੀਂਹ ਪੈਂਦਾ ਸੀਗਾ, ਪਾਣੀ ਆਇਆ ਤੇ ਉਹ ਸੁੱਕ ਜਾਂਦਾ, ਲੰਘ ਜਾਂਦਾ, ਪਰ ਹੁਣ ਜਿਵੇਂ ਇਹ ਲਗਾਤਾਰ ਮੀਂਹ ਆ ਰਿਹਾ, ਇਹ ਮਤਲਬ ਵੀ ਹਿਮਾਚਲ 'ਚ ਲਗਾਤਾਰ ਮੀਂਹ ਪੈ ਰਿਹਾ, ਬੱਦਲ ਵੀ ਫਟ ਰਹੇ ਆ, ਤੇ ਉਹਦੇ ਕਰਕੇ ਹੁਣ ਲਗਾਤਾਰ ਪੈ ਰਿਹਾ ਤੇ ਅਗਲੇ ਪਿੰਡਾਂ ਨੂੰ ਵੀ ਮੈਨੂੰ ਲੱਗਦਾ ਖਤਰਾ ਹੋਊ।
ਜੀ, ਬਾਰਿਸ਼ ਹੋ ਰਹੀ ਹੈ, ਬਿਲਕੁਲ ਖਤਰਾ ਹੈ ਜੀ ਬਿਲਕੁਲ। ਇੱਥੇ ਥੋੜ੍ਹੇ ਜਿਹੇ ਝੁੱਗੀਆਂ ਝੌਂਪੜੀਆਂ ਵਾਲੇ, ਉਹਨਾਂ ਨੂੰ ਵੀ ਕਾਫੀ ਮੈਡਮ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀ, ਲੇਕਿਨ ਉਹਨਾਂ ਦੇ ਵਿੱਚ ਜਿਹੜੇ ਕੁਛ ਕੁ ਮੈਂਬਰ ਇੱਦਾਂ ਦੇ ਜਿਹੜੇ ਨਹੀਂ ਉੱਠਦੇ ਆ, ਉਹ ਹਾਲੇ ਵੀ ਉੱਥੇ ਹੀ ਬੈਠੇ ਆ। ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ ਜੀ। ਹੁਣ ਥੋੜ੍ਹਾ ਜਿਹਾ ਸ਼ਾਇਦ ਥੋੜ੍ਹਾ ਜਿਹਾ ਲੈਵਲ ਘੱਟ ਗਿਆ, ਸਵੇਰੇ ਉਹ ਅੱਗੇ ਤੱਕ ਪਾਣੀ ਸੀਗਾ, ਹੁਣ ਥੋੜ੍ਹਾ ਜਿਹਾ ਬਹੁਤ ਘੱਟ, ਨੋਰਮਲ ਫਰਕ ਪਿਆ, ਇੰਨਾ ਨਹੀਂ। ਪਰ ਲੋਕਾਂ ਨੂੰ ਸਿ ਜਿਹੜਾ ਕਿ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ, ਨਾ ਆਪਣੀ ਜਾਨ ਖਤਰੇ 'ਚ ਪਾਈਏ ਤੇ ਨਾ ਆਪਣੇ ਪਰਿਵਾਰ ਦੀ ਜਾਨ 'ਚ ਖਤਰੇ 'ਚ ਪਾਈਏ, ਤਾਂ ਜੋ ਆਪ ਵੀ ਸੇਫ ਰਹੀਏ ਤੇ ਆਪਣੀ ਫੈਮਿਲੀ ਨੂੰ ਵੀ ਸੇਫ ਰੱਖੀਏ।
ਅੱਛਾ, ਹੋਰ ਕਿਹੜੇ ਕਿਹੜੇ ਜਿਵੇਂ ਇੱਧਰ ਅੱਗੇ ਪਿੰਡ ਕਿਹੜੇ ਆਉਂਦੇ ਨੇ ਜਾਂ ਫਿਰ ਪਿੱਛੇ ਕਿਹੜਾ ਏਰੀਆ ਵਾ ਜਿਹੜਾ ਖਤਰੇ ਵਾਲਾ ਹੈਗਾ, ਜਿਵੇਂ ਪਿੰਡਾਂ ਨੂੰ ਵੀ ਅਲਰਟ ਕੀਤਾ ਹੋਇਆ?
ਬਸੀ ਗੁਲਾਮ ਹੁਸੈਨ।
ਗੁਲਾਬ ਹੁਸੈਨ ਹੈ, ਸ਼ੇਬਸੀ ਹੈ, ਤੇ ਇਹ ਸਾਰਾ ਹੀ ਜਿਹੜਾ ਆਪਣਾ ਭੰਗੀ ਚੋਂ ਵੱਜਦਾ ਹੈ, ਉਹ ਦੇਖੋ ਹੁਣ ਉਹ ਦੇਖੋ ਵਿੱਚੋਂ ਲੰਘੀ ਜਾ ਰਿਹਾ ਜੀ।
ਉਹ ਦੇਖੋ, ਉਹ ਵੇਖੋ, ਚੋਅ ਦੇ ਵਿੱਚੋਂ ਬੰਦਾ ਇੱਕ ਲੰਘਦਾ ਪਿਆ। ਇਹ ਹੁਣ ਜੇ ਮੰਨ ਲਓ ਵੀ ਕੋਈ ਘਟਨਾ ਵਾਪਰ ਜੇ, ਇਹਦਾ ਜ਼ਿੰਮੇਵਾਰ ਕਿਹਨੇ ਕਹਿਣਾ ਵੀ ਕੌਣ ਆ? ਦੇਖੋ।
ਬਿਲਕੁਲ ਸਰ, ਅਸੀਂ ਤਾਂ ਕਾਫੀ ਆਪਣੇ ਬੰਦੇ ਲਗਾਏ ਹੋਏ ਆ। ਸਾਡੇ ਉਸ ਸਾਈਡ ਵੀ ਸਿਵਲ ਡਿਫੈਂਸ ਦੇ ਜਿਹੜੇ ਮੈਂਬਰ ਸੀ, ਉਹ ਥੋੜ੍ਹਾ ਜਿਹਾ ਝੁੱਗੀਆਂ ਵਾਲਿਆਂ ਨੂੰ ਅਵੇਅਰ ਅੱਗੇ ਥੋੜ੍ਹਾ ਜਿਹਾ ਸਮਝਾਉਣ ਵਾਸਤੇ ਗਏ ਹੋਏ ਆ, ਤੇ ਉਹ ਇਸ ਕਰਕੇ ਥੋੜ੍ਹੇ ਉੱਧਰ ਹੈ ਨਹੀਂ ਗੇ, ਉਹ ਉੱਧਰ ਝੁੱਗੀ ਵਾਲਿਆਂ ਨੂੰ ਦੱਸਣ ਗਏ ਆ ਕਿ ਪਾਣੀ ਦਾ ਲੈਵਲ ਥੋੜ੍ਹਾ ਜ਼ਿਆਦਾ, ਕਿ ਤੁਸੀਂ ਆਪਣਾ ਥੋੜ੍ਹਾ ਜਿਹੜਾ ਸਮਾਨ, ਕੀਮਤੀ ਸਮਾਨ ਹੈ, ਜਾਂ ਤੁਸੀਂ ਆਪਣੀ ਜਾਨ ਦਾ ਬਚਾਅ ਕਰਦੇ ਹੋਏ ਥੋੜ੍ਹਾ ਜਿਹਾ ਪਾਣੀ ਤੋਂ ਉੱਪਰ ਰਹੋ, ਪਾਣੀ ਦੇ ਵਿੱਚ ਨਾ ਜਾਓ ਜੀ।
ਝੁੱਗੀਆਂ ਵਾਲੇ ਜਿਹੜੇ ਆ।
ਤਾਂ ਉਹ ਦੇਖੋ ਵੀ ਮੁੰਡਾ ਜਿਵੇਂ ਉਹ ਇੱਕ ਪਾਰ ਕਰ ਗਿਆ। ਬੜੀ ਵੈਸੇ ਤਾਂ ਇਹ ਮੰਦਭਾਗੀ ਵੀ ਗੱਲ ਆ ਵੀ ਪ੍ਰਸ਼ਾਸਨ ਤੁਹਾਨੂੰ ਸਮਝਾ ਰਿਹਾ ਤੇ ਤੁਸੀਂ ਉਸ ਚੀਜ਼ ਨੂੰ ਸਮਝਦੇ ਨਹੀਂ ਪਏ। ਕਈ ਲੋਕ, ਅਸੀਂ ਕਈ ਤਸਵੀਰਾਂ ਵੀ ਦੇਖੀਆਂ ਵੀ ਜਿਵੇਂ ਇੱਕ ਬਈ ਜਿਵੇਂ ਉਹ ਮੋਟਰਸਾਈਕਲ ਤੇ ਆਪਣੀ ਬੱਚੀ ਨਾਲ ਜਾਂਦਾ ਸੀਗਾ, ਉਹ ਸ਼ਾਇਦ ਹਰਗੜ੍ਹ ਵਾਲੇ ਪੁਲ ਤੇ ਸੀਗਾ, ਉਹ ਦੇਖ ਲਓ ਵੀ ਬੱਚੀ ਦੀ ਜਾਨ ਉਹਨੇ ਆਪਣੀ ਖਤਰੇ 'ਚ ਪਾਤੀ, ਖੈਰ ਉਹ ਬਚ ਗਿਆ, ਪਰ ਇੱਦਾਂ ਲੋਕ ਸਮਝਦੇ ਹੈ ਨਹੀਂਗੇ, ਹਨਾ?
ਇਹ ਤਾਂ ਹੈ ਬਸ, ਸਹੀ ਗੱਲ ਆ ਤੁਹਾਡੀ, ਸਮਝਦੇ ਨਹੀਂ ਪਏ। ਇਹਨਾਂ ਨੂੰ ਚਾਹੀਦਾ ਵੀ ਜਦੋਂ ਪਾਣੀ ਆਉਂਦਾ ਆ ਆਪਣਾ ਬਚਾਅ ਕਰਨ, ਪਾਣੀ 'ਚ ਵੜਨਾ ਹੀ ਨਹੀਂ ਚਾਹੀਦਾ ਜਦੋਂ ਤੱਕ ਪਾਣੀ ਨਹੀਂ ਸ- ਉਤਰ ਜਾਂਦਾ ਥੱਲੇ ਤੱਕ। ਇਹ ਸਮਝਦੇ ਨਹੀਂ ਵੀ ਜਦੋਂ ਡਿੱਗ ਜਾਂਦੇ ਫਿਰ ਨੁਕਸਾਨ ਹੁੰਦਾ, ਜਿਹੜਾ ਕੱਢਣ ਜਾਂਦਾ ਉਹਦੀ ਵੀ ਜਾਨ ਨੂੰ ਖਤਰਾ ਹੈ, ਜਿਹੜਾ ਡਿੱਗਿਆ ਉਹਦੀ ਤਾਂ ਜਾਨ ਨੂੰ ਖਤਰਾ ਹੈਗਾ ਹੀ ਆ। ਹਾਂਜੀ ਹਾਂਜੀ
ਆ ਵੀ ਨਹੀਂ ਤਾਂ ਸੱਟ ਪੇਟ ਤਾਂ ਲੱਗਦੀ ਹੋਈ ਆ ਨਹੀਂ ਤੇ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਸਹੀ ਆ, ਪਰ ਸਮਝਣਾ ਚਾਹੀਦਾ ਲੋਕਾਂ ਨੂੰ, ਇਹ ਸਮਝਦੇ ਨਹੀਂ ਆ। ਇਹ ਸੋਚਦੇ ਵੀ ਪਾਣੀ ਦੇ ਵਿੱਚੋਂ ਅਸੀਂ ਲੰਘ ਜਾਵਾਂਗੇ, ਸਾਡੀਆਂ ਗੱਡੀਆਂ ਵੱਡੀਆਂ ਆ ਜਾਂ ਟਰੈਕਟਰ ਵੱਡੇ ਆ ਜਾਂ ਥਾਰ ਵੱਡੀ ਆ, ਲੰਘ ਜਾਵਾਂਗੇ। ਪਰ ਤੁਸੀਂ ਦੇਖਿਆ ਰਾਤੀ ਵੀ ਇਹ ਥਾਰ ਇੱਥੇ ਆ ਧੋਬੀ ਘਾਟ ਪੁਲ ਤੇ ਫਸ ਗਈ ਸੀ, ਡਿੱਗ ਗਈ ਸੀ ਰਾਤ, ਤੇ ਬੜੀ ਮੁਸ਼ੱਕਤ ਨਾਲ ਉਹਨੂੰ ਕੱਢਿਆ ਬਾਹਰ।
ਹੂੰ।
ਠੀਕ ਹੈ, ਠੀਕ ਹੈ ਬਾਈ ਜੀ। ਆਹ ਦੇਖੋ ਕਿ ਅਸੀਂ ਇਸ ਵੇਲੇ ਭੰਗੀ ਚੋਅ ਦੇ ਉੱਪਰ ਮੌਜੂਦ ਆ। ਉਹ ਦੇਖੋ ਵੀ ਇੱਕ ਜਣਾ ਕੋਈ ਚੀਜ਼ ਸੁੱਟਣ ਆ ਗਿਆ ਪਾਣੀ ਦੇ ਵਿੱਚ ਖੜ ਕੇ। ਤਾਂ ਇਹ ਚੀਜ਼ਾਂ ਦਾ ਜਿਹੜਾ ਵਾ ਲੋਕਾਂ ਨੂੰ ਨਹੀਂ ਸਮਝ ਆਉਂਦੀ, ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਪੰਜਾਬ ਅਤੇ ਹਰਿਆ ਹਿਮਾਚਲ ਦੇ ਵਿੱਚ ਬਾਰਿਸ਼ ਪੈ ਰਹੀ ਹੈ ਲਗਾਤਾਰ, ਉਸ ਦੇ ਕਾਰਨ ਕਈ ਜ਼ਿਲ੍ਹਿਆਂ ਨੂੰ ਅਲਰਟ ਦੇ ਉੱਪਰ ਵੀ ਰੱਖਿਆ ਗਿਆ ਕਿ ਤੁਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਂ ਫਿਰ ਇਹਨਾਂ ਦਰਿਆਵਾਂ ਦੇ ਨੇੜੇ ਨਾ ਆਓ। ਇਸ ਵੇਲੇ ਅਸੀਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਮੌਜੂਦ ਹਾਂ, ਭੰਗੀ ਚੋਅ ਦੇ ਵਿੱਚ ਅਸੀਂ ਖੜੇ ਹੋਏ ਹਾਂ, ਜਿੱਥੇ ਪਾਣੀ ਲਗਾਤਾਰ ਆ ਰਿਹਾ। ਆਮ ਤੌਰ ਦੇ ਉੱਪਰ ਜਿੰਨਾ ਕੁ ਚਿਰ ਮੀਂਹ ਪੈਂਦਾ ਆ, ਉਨਾ ਕੁ ਚਿਰ ਹੀ ਪਾਣੀ ਰਹਿੰਦਾ ਹੁੰਦਾ, ਪਰ ਹੁਣ ਲਗਾਤਾਰ ਜਿਵੇਂ ਹਿਮਾਚਲ ਦੇ ਵਿੱਚ ਬੱਦਲ ਵੀ ਮੰਡੀ ਦੇ ਵਿੱਚ ਫਟੇ ਨੇ, ਜਾਂ ਫਿਰ ਤੁਸੀਂ ਦੇਖ ਲਓ ਵੀ ਲਗਾਤਾਰ ਮੀਂਹ ਪੈ ਰਿਹਾ, ਤੇ ਕੱਲ ਵੀ ਪੰਜਾਬ ਭਰ ਦੇ ਵਿੱਚ ਜਿਵੇਂ ਮੀਂਹ ਪਿਆ, ਉਸ ਤੋਂ ਬਾਅਦ ਇਹ ਪਾਣੀ ਜਾਂ ਫਿਰ ਇਹ ਹਾਲਤ ਜਿਹੜੀ ਹੈ ਕਈ ਜ਼ਿਲ੍ਹਿਆਂ ਦੀ ਹੋ ਚੁੱਕੀ ਆ। ਹੁਣ ਇਹ ਪਾਣੀ ਜਿਹੜਾ ਪਿੱਛੋਂ ਆ ਰਿਹਾ ਜਾਂ ਫਿਰ ਜਿਹੜੇ ਅੱਗੇ ਨੂੰ ਜਾਣਾ ਆ, ਤੇ ਕਈ ਪਿੰਡਾਂ ਨੂੰ ਖਤਰਾ ਵੀ ਮੰਡਰਾ ਸਕਦਾ, ਕਿਉਂਕਿ ਲਗਾਤਾਰ ਇਹ ਪਾਣੀ ਆ ਰਿਹਾ ਹੈ। ਤੇ ਹੁਣ ਇਸ ਤੋਂ ਬਾਅਦ ਇਹ ਤੁਹਾਨੂੰ ਵੀ ਜ਼ਰੂਰਤ ਹੈ ਕਿ ਤੁਸੀਂ ਵੀ ਥੋੜ੍ਹੇ ਜਿਹੇ ਸੁਚੇਤ ਹੋਵੋ ਇਹਨਾਂ ਪਾਣੀ ਦੇ ਵਿੱਚ। ਜਿਵੇਂ ਅਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਵੀ ਇੱਕ ਜਿਵੇਂ ਮੋਟਰਸਾਈਕਲ ਦੇ ਉੱਪਰ ਆਪਣੀ ਬੱਚੀ ਦੇ ਨਾਲ ਜਾ ਰਿਹਾ ਸੀ, ਉਹ ਵਿੱਚ ਡਿੱਗ ਪਿਆ। ਦੋ ਬੰਦੇ ਅੱਜ ਸਵੇਰੇ ਕੱਢੇ ਗਏ ਨੇ, ਇੱਕ ਥਾਰ ਗੱਡੀ ਫਸ ਗਈ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿੰਨਾ ਬਚਾਅ ਹੁੰਦਾ ਆ ਉਹ ਪਾਣੀ ਤੋਂ ਅਸੀਂ ਆਪ ਦਾ ਬਚਾਅ ਕਰੀਏ, ਨਹੀਂ ਤਾਂ ਜਾਨ ਜੋਖਮ ਦੇ ਵਿੱਚ ਪੈ ਸਕਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.